ਡਿਪਲੋਮਾ ਕਰਨਾ ਹੁੰਦਾ ਅੱਜ ਕੱਲ੍ਹ। ਭਾਈ ਲਾਗੇ ਹੋ ਜਾਓ।
ਇਹ ਜਿਹੜੀ ਦਵਾਈ ਕੀਤੀ ਹੈ ਨਾ, ਇਹ ਸਭ ਕੁਝ ਸੜ ਜਾਣਾ, ਇਹ ਮਤਲਬ ਫ੍ਰੀ ਹੋ ਜਾਣਾ।
ਉਹਨੇ ਕਹਾ ਮੇਰਾ ਝੋਨਾ ਸਾਡਾ ਇਨਸਾਫ ਮਿਲਣਾ ਚਾਹੀਦਾ ਹੈਗਾ।
ਲਾਗੇ ਹੋ ਭਾਈ ਤੁਸੀਂ ਵੀ।
ਦਾਣਾ ਸੁੱਕ ਗਿਆ ਸਾਰਾ ਇਹ।
ਇਹਦਾ ਸਾਰਾ ਦਾਣੇ ਦਾਣੇ ਖਰਾਬ ਹੋ ਗਏ ਆ।
ਹਾਂ, ਤੇ ਸਾਰੇ ਦਾਣੇ ਖਰਾਬ ਹੋ ਗਏ ਨੇ।
ਇਹ ਤੇ ਕਿੱਲਾ ਕਿੱਲਾ ਸਵਾ ਸਵਾ ਕਿੱਲਾ ਪੈਲੀ ਸਾਡੇ ਕੋਲ ਸਾਰੀ, ਉਹ ਹੜ ਗਿਆ ਜੀ।
ਓਏ ਹੋਈ ਚੁੰਨੀ ਚੜਾ ਯਾਰ, ਹੋਰ ਦਵਾਈ ਹੋਈ ਨਹੀਂ ਹੈ।
ਆਹੋ।
ਉਹੀ ਹੋਈ ਹੈ, ਹੋਰ ਕੋਈ ਹੋਈ ਨਹੀਂ। ਨਹੀਂ, ਹੋਰ ਨਹੀਂ, ਹੋਰ ਦਵਾਈ ਨਹੀਂ, ਉਹੀ ਹੋਈ ਹੈ।
ਚਲੋ ਉੱਥੇ ਜਾ ਕੇ ਕਰ ਲਓ ਗੱਲ ਉਹਨਾਂ ਨਾਲ।
ਪਰ ਉਹਨੂੰ ਵੀ ਭਾਈ ਚੁਣੀ ਚੜਾ ਦੀਆਂ ਝੋੜਿਆ।
ਤੇ ਦੁਕਾਨਦਾਰ ਨੂੰ ਜਾ ਕੇ ਦੱਸ ਦਿਓ ਵੀ ਆਹ ਗੱਲ ਆ। ਹਾਂਜੀ। ਭਾਈ ਨਾਲ ਨੋਟ ਕਰ ਲਈ, ਗੱਲ ਆਪੇ ਦੱਸ ਦੇਣਗੇ। ਬਸ ਬੋਲਣਾ ਤੇਰਾ।
ਉਹਨੇ ਕਿਹਾ ਦਵਾਈ ਆ ਸ਼ੀਸ਼ੇ ਸਾਡੇ ਕੋਲ ਪਈ ਆ, ਉਹਦੀ ਦਵਾਈ ਵਾਲੀ ਕੋਲ ਆ ਹੈਗੇ ਆ, ਇਹਦਾ ਸੈਂਪਲ ਭਰਿਆ ਜਾਣਾ।
ਨਹੀਂ, ਇਹ ਹੈਗੇ ਦੋ ਤਿੰਨ ਕਿਹਾ ਜਾਣਾ, ਜਾਂਚ ਕਰਾ ਲੈਣੀ ਪੂਰੀ ਗੱਲ ਤੇ ਸੈਂਪਲ ਭਰਿਆ ਜਾਣਾ ਇਹਦਾ।
ਦਵਾਈ ਜਿਹੜੀ ਬਚੀ ਹੈ ਨਾ, ਤੇ ਮੈਨੂੰ ਤੁਸੀਂ ਕਿਹਾ ਵੇਖੀ ਜੇ ਨਹੀਂ ਗਿਆ ਨਹੀਂ ਤੁਸੀਂ ਫਿਰ ਕੱਲ ਮੈਨੂੰ ਕਿੱਦਾਂ ਕਹਿਤਾ ਵਾ ਤੁਸੀਂ ਵੇਖੀ ਉਹ ਦਵਾਈ ਵੇਖੀ ਜਿਹੜੀ ਵੀ ਅੱਧੀ।
ਨਹੀਂ ਹੈ, ਸ਼ੀਸ਼ੀ ਅਜੇ ਵੀ ਪਈ ਉਹ। ਕਿਉਂ?
ਮੈਂ ਤੁਹਾਡੇ ਕੋਲ ਕੱਲ ਇਹਨਾਂ ਕੋਲ ਮੇਹੋ ਗੱਲ ਹੀ ਆ ਕੇ ਗਈ ਨਾ ਮਾਸੀ ਜੀ, ਜਿਹੜੀ ਤੁਸੀਂ ਮੈਨੂੰ ਅੱਧੀ ਦਵਾਈ ਦਿੱਤੀ, ਅੱਧੀ ਤੁਹਾਡੇ ਕੋਲ ਬਚੀ ਹੋਣੀ ਹੈ, ਮੈਨੂੰ ਵਿਖਾਇਓ। ਕਹਿੰਦੇ ਵੀ ਉਹ ਵੇਖੀ ਹੈ। ਮੈਂ ਜਾਣ ਕੇ ਇੱਥੇ ਨਾ ਇੱਕ ਪਈ ਸੀ ਜਦੋਂ ਦਿੱਤੀ ਜਿਹੜੀ ਇੱਥੇ ਪਈ ਕੱਲ ਦੀ ਸ਼ੀਸ਼ੀ, ਉਹ ਕਿਤੇ ਬਾਅਦ ਚੁੰਨੀ ਚੜਾਈ
ਇਹ ਸਾਰੇ ਦਵਾਈਆਂ ਇੰਨੀਆਂ ਥੋੜ੍ਹੀ ਹੁੰਦੀਆਂ ਨੇ।
ਚੁੰਨੀ ਚੜਾ
ਉਹ ਵਿਖਾਇਓ। ਉਹ ਅੱਧੀ ਦਵਾਈ ਸੀ। ਉਹ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਕਿਹਾ ਕਿਤੇ ਉਹ ਚੋਂ ਮੇਰੀ ਨਾ ਹਰੀ ਦਵਾਈ ਨਿਕਲੀ ਕਿਤੇ, ਇਹ ਤੇ ਨਹੀਂ? ਕਹਿੰਦੇ ਨਹੀਂ, ਅਸੀਂ ਤੈਨੂੰ ਇਹ ਥੋੜਾ ਦੇਣੀ
ਅੱਛਾ, ਤੇਰੇ ਕੋਲ ਹੈ ਨਹੀਂ ਅੱਗੇ ਚੁੰਨੀ ਚੜਾ ਜਿਹੜੀ ਮੇਰੇ ਕੋਲ ਆ ਗਿਆ ਸਾਰੀ ਲੱਗ ਗਈ ਆ ਤੇ।
ਨਾ, ਮੇਰੇ ਕੋਲ ਨਹੀਂ। ਉਹ ਚੁੰਨੀ ਚੜਾ ਹੈ, ਉਹ ਰੌਂਡਾ ਪਖੜੀ ਜਦੋਂ ਜਦ
ਇਹ ਲੱਗੇ ਪਾੜ ਤੁਹਾਨੂੰ ਜਾਂਦੇ ਪਾੜ ਦਾ ਪੱਕੀ ਲਈ।
ਹਾਂਜੀ,
ਆਹੋ, ਅਸੀਂ ਮਾਤਾ ਜੀ ਸਦਾਈਆਂ ਵੀ ਅਸੀਂ ਆਪਣੀ ਪੱਕੀ ਫਸਲ ਦੇ
ਮੇਰੀ ਗੱਲ ਸੁਣ। ਅੱਛਾ, ਤੇ ਮੈਂ ਸ਼ਦਾਈ ਆ ਜਿਹੜਾ ਮੈਂ ਦੇਈ ਜਾਂਦਾ ਦਵਾਈ।
ਉਹ ਨਹੀਂ, ਅਸੀਂ ਤਾਂ ਦਵਾਈ ਨਹੀਂ ਕਹਿੰਦੇ, ਪਰ ਬੰਦਾ ਗਲਤੀ ਜਦੋਂ ਹੁੰਦਾ ਏਦਾਂ ਨਾ ਹੁੰਦਾ ਦਵਾਈ
ਭਾਈ, ਦਵਾਈ ਇਹਨੂੰ ਸ਼ੀਸ਼ੀ ਖੋਲ ਕੇ ਦਿੱਤੀ।
ਬਾਹਰ ਗਈ ਅੰਦਰ ਦੀ।
ਨਾ ਮੈਂ
ਹੁਣ ਜਿਹੜੀ ਤੂੰ ਆਖਣ ਡਿਆ ਉਹ
ਚਲੋ ਗੇਟ ਪਾਸ ਨਹੀਂ, ਕਾਰਨ ਕੀ ਹੋਇਆ ਫਿਰ?
ਆਉਂਦਿਆਂ ਮੈਂ ਕੱਲ ਇਹਨਾਂ ਨੂੰ ਕਾਰਨ ਗੱਲ
ਸੜਨ ਦਾ ਕਾਰਨ ਕੀ ਹੋਇਆ?
ਕਾਰਨ ਇਹਨੇ ਕੋਈ ਸ਼ੀਸ਼ੀ ਉੱਥੇ ਚੇਂਜ ਹੋਈ ਆ, ਜੋ ਮਰਜ਼ੀ ਆਖੀ ਜੇ।
ਚਾਚਾ ਨੇ ਦਵਾਈ ਥੋੜੀ ਰੱਖੀ ਪਹਿਲਾਂ ਤੋਂ ਇਹਨੇ।
ਕਿੰਨੇ ਮੈਨੂੰ ਹੁਣ ਕੀ ਪਤਾ ਜਾਂ ਕਿਸੇ ਦਾ।
ਮੇਰਾ ਪਿੰਡ ਆਪਣੇ ਪਿੰਡ ਹਜ਼ਾਰ ਨਗਰ ਜੇ, ਗੁਰਮੇਜ ਸਿੰਘ ਮੇਰਾ ਨਾਂ ਜੇ, ਸਾਨਾ ਉਹ ਗੁਰਦੀਪ ਸਿੰਘ ਜੇ। ਤੇ ਮੇਰੇ ਕੋਲ 2.25 ਕਿੱਲੇ ਸਾਡੀ ਪੈਲੀ ਹੈ। ਤੇ ਮੈਂ ਕੁਝ ਦਿਨ ਪਹਿਲਾਂ, ਕੋਈ 5 ਦਿਨ ਪਹਿਲਾਂ ਆਪਣੇ ਸਪਰੇਅ ਲਿਆਂਦੀ ਸੀ ਆਪਣੇ ਨਿਊ ਰੰਧਾਵਾ ਖੇਤੀ ਸਟੋਰ ਤੋਂ, ਆਪਣੇ ਪਿੰਡ ਤੋਂ ਹੀ, ਹਰਦੋਸ਼ਨੀ ਰੋਡ ਤੋਂ। ਤੇ ਉਹਨਾਂ ਮੈਨੂੰ ਦੋ ਦਵਾਈਆਂ ਦਿੱਤੀਆਂ ਨੇ, ਇੱਕ ਟਿੱਡੇ ਦੀ ਤੇ ਇੱਕ ਤਿਲਟ ਦੀ। ਜਿਹੜੀ ਟਿੱਡੇ ਦੀ ਦਵਾਈ ਦਿੱਤੀ, ਉਹਨਾਂ ਮੈਨੂੰ ਪਿਆ ਕੇ ਦਿੱਤੀ ਹੈ। ਜਿਹੜੀ ਟਿੱਡੇ ਦੀ ਦਵਾਈ ਦਿੱਤੀ, ਉਹ ਮੈਨੂੰ ਉਹਨਾਂ ਨੇ ਖੋਲ੍ਹ ਕੇ ਦਿੱਤੀ ਹੈ, ਖੁੱਲ੍ਹੀ ਦਿੱਤੀ ਹੈ, ਵੀ ਓਪਨ ਸ਼ੀਸ਼ੀ 'ਚ ਦਿੱਤੀ ਹੈ, ਲਿਮਕੇ ਵਾਲੀ 'ਚ। ਉਹ ਮੈਂ ਲਿਆ ਕੇ ਜਦੋਂ ਸਪਰੇਅ ਕਰਾਈ ਹੈ, ਉਹ ਸਪਰੇਅ ਕਰਾਉਣ ਤੋਂ ਬਾਅਦ ਮੇਰਾ ਅਗਲਾ ਦਿਨ ਹੀ ਝੋਨਾ ਜਿਹੜਾ ਡੈਮੇਜ ਹੋ ਗਿਆ, ਸਾਰਾ ਸੁੱਕਣਾ ਸ਼ੁਰੂ ਹੋ ਗਿਆ। ਫਿਰ ਮੈਂ ਉਹਦੇ ਕੋਲ ਗਿਆ ਵਾਂ, ਉਹਨੂੰ ਮੈਂ ਜਾ ਕੇ ਪੁੱਛਿਆ ਵੀ ਆਹ ਗੱਲ ਆ। ਉਹਨੇ ਬਸ ਮੈਨੂੰ ਇਹੀ ਕਹੀ ਗਿਆ, ਪਾਣੀ ਰੱਖ, ਪਾਣੀ ਰੱਖ ਥੱਲੇ, ਕੋਈ ਨਹੀਂ ਠੀਕ ਹੋ ਜਾਏਗਾ। ਪਰ ਉਹ ਪਾਣੀ ਮੇਰੇ ਰੱਖਣ ਦੇ ਬਾਵਜੂਦ ਵੀ ਉਹਨੇ 5 ਦਿਨ ਮੇਰੇ ਲੰਘਾਤੇ ਆ, ਪਰ ਇਹ ਝੋਨਾ ਨਹੀਂ ਪੈੜਾਂ 'ਤੇ ਆਇਆ। ਅਤੇ ਮੈਂ ਬਸ ਇਹੀ ਚਾਹੁੰਦਾ ਵੀ ਮੈਨੂੰ ਇਨਸਾਫ ਦਿੱਤਾ ਜਾਏ ਅਤੇ ਮੇਰੀ ਫਸਲ ਦਾ ਜੋ ਮੈਂ ਛੋਟਾ ਕਿਸਾਨ ਆ, ਮੇਰਾ ਇਹੋ ਸਹਾਰਾ ਮੇਰਾ, ਇੰਨੀ ਕੁ ਮੇਰੇ ਕੋਲ ਪੈਲੀ ਆ, ਇਹਦੇ ਸਿਰ 'ਤੇ ਮੇਰਾ ਸਾਰਾ ਪਰਿਵਾਰ ਚੱਲ ਰਿਹਾ। ਅਤੇ ਪੈਲੀ ਮੇਰੀ 2.25 ਕਿੱਲੇ ਆ, ਜਿਹਦੇ ਵਿੱਚੋਂ 2 ਕਿੱਲੇ ਅਤੇ 2 ਕਨਾਲ ਮੇਰਾ ਝੋਨਾ ਵਾ ਅਤੇ ਅੱਧੇ ਕੁ ਕਨਾਲ ਵਿੱਚ ਥੋੜ੍ਹਾ ਪੱਠੇ ਵੀ ਹੈਗੇ ਆ। ਅਤੇ ਉਹ ਸਰ ਕੋਈ ਪੱਲਾ ਹੀ ਨਹੀਂ ਫੜਾਉਂਦਾ ਪਿਆ, ਉਹ ਕਹਿੰਦਾ ਬਸ ਆਹੀ ਪਾਣੀ ਰੱਖ, ਠੀਕ ਹੋ ਜਾਏਗਾ। ਉਹ ਅਜੇ ਬਸ ਉਹਨੇ ਨਹੀਂ ਕੋਈ ਗੱਲਬਾਤ ਨਹੀਂ ਕੋਈ ਅਜੇ ਸ਼ਿਕਾਇਤ ਨਹੀਂ ਕੀਤੀ।
ਸ਼ਿਕਾਇਤ ਕੀਤੀ ਤੁਸੀਂ ਡਿਪਾਰਟਮੈਂਟ ਨੂੰ? ਹੁਣ ਚੱਲੇ ਸ਼ਿਕਾਇਤ ਕਰ ਖੇਤੀ
ਹਾਂਜੀ, ਹੁਣ ਅਸੀਂ ਜਾਣਾ, ਅਸੀਂ ਪਹਿਲਾਂ ਉਹਦੀ ਸਲਾਹ ਲਈ ਆ, ਹੁਣ ਉਹਨੇ ਨਹੀਂ ਗੱਲ ਗਏ, ਫਿਰ ਹੁਣ ਅਸੀਂ ਇੱਦਾਂ ਵੀ ਹਾਂ ਖੇਤੀਬਾੜੀ ਨੂੰ ਅਸੀਂ ਸ਼ਿਕਾਇਤ ਕਰਾਂਗੇ ਜਾ ਕੇ।
ਖੇਤੀਬਾੜੀ ਸ਼ਿਕਾਇਤ।
ਨਿਊ ਰੰਧਾਵਾ ਹੈਗਾ ਜੀ ਕਿਸਾਨ ਖੇਤੀ ਸੈਂਟਰ।
ਇਹ ਇਹਦਾ
ਕੋਈ ਦਵਾਈ ਗਲਤ ਨਹੀਂ ਦਿੱਤੀ ਜੀ। ਦਵਾਈ ਇਹਦੇ ਕੋਲ ਉੱਥੋਂ ਜੋ ਕੁਝ ਹੋਇਆ ਇਹਦੇ ਕੋਲ ਉੱਥੋਂ ਬੰਬੀ ਵਾਲੇ ਅੰਦਰੋਂ ਹੋਇਆ, ਇਹਨੇ ਜਾ ਕੇ ਰੱਖੀ ਹੋਏਗੀ, ਮੈਨੂੰ ਨਹੀਂ ਪਤਾ ਉੱਥੋਂ ਕਿਸੇ ਚੇਂਜ ਕੀਤੀ ਹੈ ਜਾਂ ਕੀ। ਇੱਥੋਂ ਦਵਾਈ ਜਿਹੜੀ ਮੈਂ ਦਿੱਤੀ ਹੈ, ਉਹਦੇ ਕੋਲ ਦੋਵੇਂ ਸ਼ੀਸ਼ੀਆਂ ਹੈਗੀਆਂ, ਉਹ ਜਿੱਥੇ ਮਰਜ਼ੀ ਚੈੱਕ ਕਰਾ ਲੇ। ਦਵਾਈ ਕੋਈ ਨਹੀਂ ਗਲਤ ਦਿੱਤੀ। ਇੱਕ ਆਪਣਾ ਟੋਰੋ 10 ਦਿੱਤੀ ਆ ਟਿੱਡੇ ਵਾਸਤੇ ਤੇ ਇੱਕ ਇਹਨੂੰ ਦਿੱਤੀ ਆ ਇਲੈਕਸ਼ਨ ਉੱਤਮ ਵਾਲਿਆਂ ਦੀ।
ਉਹ ਖੁੱਲੀ ਡੱਬੀ ਚ।
ਉਹ ਦਵਾਈ ਹੁਣ ਜਿਹੜੀ 5 ਕਿੱਲੇ ਦੀ ਉਹ ਖੋਲ ਕੇ ਹੀ ਦੇਣੀ ਆ ਜੀ। 5 ਕਿੱਲੇ ਦੀ ਜਾਨ ਲੈ ਜਾਂਦਾ 5 ਕਿੱਲੇ ਹੀ।
ਤੁਹਾਡਾ ਮਤਲਬ ਨਾਲ ਸਪਰੇਅ ਗਲਤ ਕਰ ਲਈ?
ਇਹਨਾਂ ਆਪ ਉੱਥੇ ਇਹਦੇ ਕੋਲ ਬੰਬੀ ਵਾਲੇ ਅੰਦਰ ਰੱਖੀ ਆ ਇਹਨੇ। ਹੁਣ ਮੈਨੂੰ ਨਹੀਂ ਪਤਾ ਉੱਥੇ ਕੋਈ ਚੇਂਜ ਕਰ ਗਿਆ ਜਾਂ ਇਹਦੇ ਕੋਲ ਪਹਿਲਾਂ ਕੋਈ ਪਈ ਹੋਏ ਤੇ ਘਰੋਂ ਇਹਨੇ ਤੀਜੀ ਦਵਾਈ ਪਾਈ ਆ ਕੋਈ।
ਤੇ ਤੁਹਾਡਾ ਪੈਸਟੀਸਾਈਡ ਲਾਇਸੈਂਸ ਹੈ ਤੁਹਾਡੇ ਕੋਲ?
ਹੈਗਾ।
ਕਿੱਥੇ ਆ?
ਕੋਲ ਹੀ ਹੈ।
ਕਿੱਥੇ ਆ? ਦਿਖਾਓ।
ਦਿਖਾ ਦਾਂਗੇ ਜੀ, ਮਹਿਕਮੇ ਵਾਲਿਆਂ ਨੂੰ ਵਿਖਾ ਦਾਂਗੇ।
ਮਹਿਕਮੇ ਨੂੰ
ਤੂੰ ਮਹਿਕਮੇ ਵਾਲਿਆਂ ਨੂੰ ਵਿਖਾ ਦਾਂਗੇ ਜਦੋਂ ਆਉਣਗੇ ਮਹਿਕਮੇ ਵਾਲੇ। ਕੋਈ ਮਹਿਕਮੇ ਵਾਲਿਆਂ ਨੂੰ ਵੀ ਲਾਇਆ ਆਖਣ ਡਿਆ ਕੱਲ ਦਾ ਭੱਜ।
ਦਵਾਈਆਂ ਇਦਾਂ ਥੋੜ੍ਹੀ ਹੁੰਦੀਆਂ, ਬਕਾਇਦਾ ਉੱਪਰ ਸਟੋਰ ਤੋਂ ਬੰਦਾ ਹੁੰਦਾ ਆਪਣਾ ਸੇਲਮੈਨ ਵਾਲਾ ਰੱਖਿਆ ਹੁੰਦਾ, ਕਾਊਂਟਰ ਬਣੇ ਹੁੰਦੇ। ਇਦਾਂ ਥੋੜ੍ਹਾ ਹੁੰਦਾ ਵੀ ਇੱਦਾਂ ਤੁਸੀਂ ਆਹ ਖਲਾਰਾ ਜਿਹਾ ਪਾਇਆ ਵਿੱਚ ਹੀ।
ਤੇ ਆਹ ਕਾਊਂਟਰ ਨਹੀਂ ਗਾ ਬਣਿਆ?
ਕੀ ਇਸ ਦਵਾਈ ਦੇ ਲੱਗ ਪਈ ਸੀ ਇਹ ਕਾਊਂਟਰ।
ਕੀ ਹੈ? ਆਹ ਪੇਟੀਆਂ ਪਈਆਂ, ਆਹ ਪੇਟੀਆਂ ਪਈਆਂ।
ਸੇਲਮੈਨ ਕਿੱਥੇ ਤੁਹਾਡਾ?
ਸੇਲਮੈਨ ਵੀ ਹੈਗਾ ਨਾਲ ਹੀ।
ਕਿੱਥੇ ਆ ਉਹ ਲਾਇਸੈਂਸ?
ਉਹ ਲਾਇਸੈਂਸ ਦੇ ਉੱਤੇ ਦੇਾਂਗੇ ਤੁਹਾਨੂੰ।
ਲਾਇਸੈਂਸ ਤਾਂ ਇੱਥੇ ਸੇਲਮੈਨ ਬੈਠਾ ਹੋਣਾ ਚਾਹੀਦਾ ਸਰਦਾਰ ਜੀ।
ਇੱਥੇ ਹੀ ਹੈ।
ਕਿੱਥੇ ਆ?
ਇੱਥੇ ਹੀ ਹੈ।
ਆਵਾਜ਼ ਗੱਲ ਤੇ ਵੀ ਇੱਥੇ ਕਿੱਥੇ ਆ ਉਹ?
ਇੱਥੇ ਹੀ ਉੱਤੇ ਆ, ਦੱਸੋ।
ਸੇਲਮੈਨ ਹੋਣਾ ਚਾਹੀਦਾ
ਜਿਹੜੀ ਇਹਨੇ, ਮੇਰੀ ਗੱਲ ਸੁਣ, ਦਵਾਈ ਇਹਨੇ ਜਾ ਕੇ ਰੱਖੀ ਆ ਬੰਬੀ ਵਾਲੇ ਅੰਦਰ, ਮੈਨੂੰ ਨਹੀਂ ਪਤਾ ਉੱਥੋਂ ਕਿਸੇ ਚੇਂਜ ਕੀਤੀ ਹੈ ਜਾਂ
ਅਸੀਂ ਰੱਖੀ ਨਹੀਂ।
ਉੱਥੋਂ ਇਹਦੇ ਕੋਲ ਚੇਂਜ ਹੋਈ ਹੈ। ਤੀਜੀ ਦਵਾਈ ਇਹਨੇ ਕੋਈ ਘਰੋਂ ਪਾਈ ਆ।
ਤੁਹਾਡਾ ਕੋਈ ਕਸੂਰ ਨਹੀਂ।
ਸਾਡਾ ਕੋਈ ਕਸੂਰ ਨਹੀਂਗਾ, ਜਿੱਥੋਂ ਮਰਜ਼ੀ ਇਹਨੂੰ ਮੈਂ ਕਹਾਂ ਬਿਨਾਂ ਸ਼ੱਕ ਐਗਰੀਕਲਚਰ।
ਲਾਇਸੈਂਸ ਸਰਦਾਰ ਜੀ ਸਰਕਾਰੀ ਦਾ ਲਾਉਣਾ, ਬਾਹਰ ਲਾਉਣਾ, ਕਾਪੀ ਲਾਉਣਾ।
ਬਾਹਰ ਲਾਉਣਾ ਹੁੰਦਾ ਡਿਸਪਲੇ ਕਰਨਾ ਹੁੰਦਾ, ਡਿਸਪਲੇ ਕਰਨਾ ਹੁੰਦਾ।
ਉਹ ਕਿੱਥੇ ਕਾਪੀ ਨਾਲ ਡਿਸਪਲੇ ਕਰਨਾ ਹੁੰਦਾ ਸੇ।
ਕੋਈ
ਉਹ ਸੇਲਮੈਨ ਤੇ ਨਾਲ ਸਰਦਾਰ ਲਾਇਸੈਂਸ ਲਾਉਣਾ ਹੁੰਦਾ ਵੀ ਆਹ ਮੇਰਾ ਲਾਇਸੈਂਸ ਆ, ਆਹ ਮੇਰਾ ਸੇਲਮੈਨ ਆ, ਆਹ ਮੇਰਾ ਉੱਥੇ ਡੀਲਰ ਆ। ਉਹ ਕਿੱਥੇ ਦਾ ਲਾਇਸੈਂਸ ਇੱਥੇ?
ਲਾਇਸੈਂਸ ਹੈ, ਲਾਇਸੈਂਸ ਤੋਂ ਬਗੈਰ ਥੋੜਾ ਵਾ ਜੀ।
ਨਹੀਂ, ਡਿਸਪਲੇ ਕਿਉਂ ਨਹੀਂ ਕੀਤਾ ਗਿਆ? ਕਾਰਨ ਕੀ ਹੈ ਡਿਸਪਲੇ ਨਾ ਕਰਨ?
ਕਦਾ ਕੋਈ ਨਹੀਂ, ਜਦੋਂ ਆਉਣਗੇ ਮਹਿਕਮੇ ਵਾਲੇ ਵਿਖਾ ਦਾਂਗੇ, ਲਾਇਸੈਂਸ ਦੇ ਵਿੱਚ ਵਿਖਾ ਦਿੰਦੇ ਆ।
ਬਾਹਰ ਨਹੀਂ, ਮੈਂ ਕਹਿੰਦਾ ਵੀ ਅਸੀਂ ਤਾਂ ਆਹੋ, ਨਹੀਂ ਤਾਂ ਅਸੀਂ ਤਾਂ ਉਹ ਕਰਾ ਨਹੀਂ।
ਲਾਇਸੈਂਸ ਤੋਂ ਬਗੈਰ ਵੇਚਣ ਦੇ ਆ।
ਉਹ ਸਰਦਾਰ ਜੀ, ਅਸੀਂ ਤੁਹਾਨੂੰ ਕਹੀ ਲੱਗੇ
ਬਿੱਲ ਦਿੱਤਾ ਤੇ ਆਧਾਰ ਵਾਲਾ ਦਾ, ਪਹਿਲੀ ਗੱਲ ਤੇ ਆਧਾਰ ਵਾਲੇ ਨੂੰ ਕੋਈ ਬਿੱਲ ਦਿੰਦਾ?
ਯਾਰ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।